ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਆਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਆਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਅਗਾੜੀ ਸੱਜਣੋ, ਦੋ ਟਾਈਮ ਲਾਜ਼ਮੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਕੋਈ ਵੀ ਪਿੱਛੇ ਉਲਾਂਭੇ ਵਾਲੀ ਗੱਲ ਨਾ ਰਹਿ ਜੇ। ਪਹੁੰਚੇ ਆ ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ, ਬਾਈ ਸ਼ਮਸ਼ੇਰ ਸਿੰਘ ਕੋਲ। ਸੱਜਣੋ, ਚਾਰ ਪੰਜ ਐਨੀਮਲ ਵਿਖਾਉਣ ਲੱਗੇ ਆ। ਨੀਲੀ ਰਾਵੀ ਦਾ ਕੱਟਾ ਖੀਰਾ ਦੱਸ ਰਹੇ ਆ ਤੇ ਇੱਕ ਆ ਸਾਹਮਣੇ ਤੁਸੀਂ ਵੇਖ ਰਹੇ ਜੇ ਬਰਾਊਨ ਕਲਰ ਤੇ ਰੈੱਡ ਕਲਰ ਦੀ, ਕਿਆ ਬਾਤ ਹੈ ਵੈੜ। ਰਾਜੀ ਦੇਖੋ ਹੈ ਤੇ ਗੱਭਣ ਏ। ਕਾਫੀ ਢਿੱਲ, ਸੀਲ ਸਲੱਗ ਪੂਰੀ ਆ, ਰਾਜੀ ਲਹੂ ਪਿੱਤ। ਰੇਟ ਵੇਖਿਓ, ਬਿਲਕੁਲ ਉੜਦੀਆਂ ਵਾਲਾ ਹੀ ਭਾਅ। ਇੱਕ ਆ ਸੂਈ ਸਵਾਈ, ਬਿਲਕੁਲ ਗਿੱਲਾ ਨਾੜੂ ਆ ਤੇ ਅੱਗੇ ਮਈਆਂ। ਠੀਕ ਆ, ਫਰਜ਼ ਸਮਝ ਕੇ ਜੁੜੇ ਰਹੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਦਾ ਫਾਇਦਾ ਆ ਜੇ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਆ ਜੇ। ਬਾਈ ਸ਼ਮਸ਼ੇਰ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਬਹੁਤ ਵਧੀਆ।
ਵਧੀਆ ਜੀ ਵਧੀਆ, ਮਹਾਰਾਜ ਦੀ ਕਿਰਪਾ ਜੀ, ਬਾਪੂ ਦੀਪ ਸਿੰਘ ਦੀ।
ਸ਼ੁਕਰ ਹੈ ਮਹਾਰਾਜ ਦਾ।
ਹਾਂਜੀ ਹਾਂਜੀ।
ਤੇ ਐਡਰੈਸ ਕਰਾ ਨੋਟ ਵੀਰੇ।
ਪਿੰਡ ਮਾਣੇ ਮੱਲੀਆਂ, ਤਹਿਸੀਲ ਵੀ ਤਰਨਤਾਰਨ ਤੇ ਜ਼ਿਲ੍ਹਾ ਵੀ ਤਰਨਤਾਰਨ।
ਤੇ ਮੋਬਾਈਲ ਨੰਬਰ?
ਤੇ ਭਾਜੀ ਇੱਕ ਬੇਨਤੀ ਕਰਨੀ ਆ ਵੀ ਤਰਨਤਾਰਨ ਤੋਂ ਕੋਈ 20-25 ਕਿਲੋਮੀਟਰ ਆਪਣਾ ਪਿੰਡ ਹੋਊਗਾ।
ਅੱਛਾ।
ਜਿਹੜਾ ਕੋਈ ਵੀਰ ਪੁੱਛੀ ਜਾਂਦਾ ਹੈ ਵੀ ਕਿੱਥੇ ਕਿੱਥੇ ਮਾਣੇ ਮੱਲੀਆਂ ਕਿੱਥੇ ਆ, ਜਾਂ ਸੁਰ ਸਿੰਘ ਦੇ ਨਾਲ 3 ਕਿਲੋਮੀਟਰ ਆਪਣਾ ਪਿੰਡ ਆ।
ਹਾਂ, ਸਹੀ ਗੱਲ ਹੈ।
ਹਾਂਜੀ ਹਾਂਜੀ।
ਤੇ ਤਿੰਨ ਕਿੰਨੇ ਮੋਬਾਈਲ ਨੰਬਰ ਪਹਿਲਾਂ ਨੋਟ ਕਰਾਇਓ।
9779721242।
ਠੀਕ ਆ।
ਹਾਂਜੀ।
ਕਿੰਨੇ ਚ ਪਸ਼ੂ ਆ?
ਚਾਰ ਪਸ਼ੂ ਜੀ, ਦੋ ਗਾਵਾਂ, ਇੱਕ ਨੀਲੀ ਦਾ ਤੋਹਫਾ ਤੇ ਇੱਕ ਸਾਹੀਵਾਲ।
ਚਾਰ ਪਸ਼ੂ। ਵਾਹ ਵਾਹ ਵਾਹ। ਇਹ ਤੋਂ ਸ਼ੁਰੂਆਤ ਕਰੀਏ ਨੀਲੀ ਦੇ, ਹਨਾ?
ਇਹ ਤੋਂ ਹੀ ਕਰ ਲਓ ਤੇ। ਹਾਂਜੀ ਹਾਂਜੀ
ਨਾਲੇ ਨੀਲੀ ਦੇ ਫੈਨ ਬਹੁਤ ਤੇਰੇ, ਨੀਲੀ ਨੀਲੀ ਕਰਵਾ ਵਾਕਈ ਯਾਰ, ਹਨਾ?
ਹਾਂਜੀ ਹਾਂਜੀ। ਖੀਰਾ ਇੱਧਰ ਵੇਖੋ ਕਿੱਡਾ ਰਾਜੀ, ਵੇਖੋ ਐ ਹੈ।
ਕਿੱਡਾ ਬਿਲਕੁਲ ਰਾਜੀ ਆ।
ਹਾਂਜੀ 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 ਹਾਂਜੀ।
ਟੈਸਟੀਕਲ ਚੰਗੇ ਸੋਹਣੇ ਪਾਇਆ, ਮਾਰਕਿੰਗ ਚੰਗੀ ਆਈ ਸਾਰੀ, ਹਨਾ?
ਇੱਧਰ ਵੇਖੋ, ਚਿਹਰਾ ਵੇਖੋ ਇੱਧਰ, ਮੁਖਰਾ ਵੇਖ, ਫਿਰ ਫੁੱਲ ਰਾਜੀ, ਗਾਂ ਜਿੱਡਾ ਕੱਦ, ਖੀਰੇ ਦਾ ਹੀ ਤੇ ਮੁੱਲ ਬਹੁਤਾ ਹੀ ਜਾਇਜ਼।
ਹਾਂ ਹਾਂ, ਖੀਰੇ ਦਾ ਹੀ। ਬੱਚੇ ਚੰਗੇ ਲਾਊਗਾ, ਹਨਾ?
ਹਾਂ, ਬੱਚੇ ਵੇਖੋ ਪਾਉਂਦਾ,
ਚਲੋ ਤੋਰੀਂ, ਬੱਚੇ ਚੰਗੇ ਪਾਊਗਾ ਸੱਜਣੋ, ਕਿਉਂਕਿ ਬਰੀਡਾਂ ਦਾ ਹੀ ਜਿਹੜਾ ਇਹਨਾਂ ਦੇ ਹੀ ਮੁੱਲ ਪੈਂਦਾ ਬਰੀਡ ਵਾਲੇ ਪਸ਼ੂ ਦਾ ਹੀ।
ਮੁੱਲ ਪੈਣਾ ਜੀ, ਬਰੀਡ ਦਾ ਹੀ ਮੁੱਲ ਪੈਣਾ ਭਾਜੀ।
ਹਾਂ ਹਾਂ ਹਾਂ, ਬਿਲਕੁਲ ਜੀ।
ਬਾਕੀ ਠੰਡਾ ਧੀਰਾ ਬੜਾ ਜ਼ਿਆਦਾ, ਜਿੰਨਾ ਠੰਡਾ ਧੀਰਾ ਨਾ ਕਾਹਨੂੰ ਹੀ ਗੱਲਾਂ। ਬਾਕੀ ਸਾਰੇ ਭਾਜੀ ਦਾਗ ਪੂਰੇ ਜੋ।
ਸਾਰੇ ਸਾਰੇ ਸਾਰੇ।
ਹਾਂਜੀ, ਇੱਧਰ ਵੇਖੋ,
ਹਾਂ, ਵਿਖਾਈ ਮੜਿਆ ਆ ਮੁਖੜਾ ਮਖੜਾ ਵਿਖਾ ਰਹੀ ਜਨਾ।
ਵੇ ਵੇ ਮੁਖੜਾ ਵੇਖੋ, ਵੇ ਵੇ ਵੇਖ, ਦੇਖੋ ਜੀ ਵੇਖੋ,
ਕੀ ਬਾਤ ਯਾਰ। ਹੈਂ,
ਜਾਂਦੀ ਹੈ ਜੀ।
ਹਾਂ ਹਾਂ ਹਾਂ। ਲਓ ਜੀ, ਤੇ ਰੇਟ ਇਹਦਾ ਬਾਈ ਜੀ ਤੁਸੀਂ ਦੱਸੋ।
ਰੇਟ ਕਿੰਨੇ ਦਾ ਦੇ ਦਈਏ ਜੀ? ਦੇ ਦਈਏ 40,000 ਦਾ ਜੀ।
ਚੱਲ ਇਹਨਾਂ ਕੀ ਸੌਖਾ ਜਿੱਤੇ ਪਾਰ ਲਾ ਦੇ ਉੱਡਦਾ ਹੀ ਜਾਵੇ ਕਰਮ ਵਾਲਾ।
35,000 ਚ 200 ਰੁਪਿਆ ਛੋਟ ਕਰਨੀ ਆਪਾਂ।
ਜਾਣ ਦੇ।
ਹਾਂਜੀ ਹਾਂਜੀ।
ਤੇ ਅੱਗੇ ਗਾਂ ਵੈੜ, ਵਾਹ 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 ਬਾਈ, ਸਾਂਭੀ ਬੜੀ ਆ ਅਰ ਕੀ।
ਵੈੜ ਵੇਖੋ ਜੀ, ਬੁਲਬੁਲ ਦਾ ਬੱਚਾ, ਠੰਡੀ ਧੀਰੀ ਬੜੀ ਭਾਜੀ, ਇੱਧਰ ਵੇਖੋ, ਇੱਧਰ ਵੇਖੋ ਤੇ ਢਿੱਲ ਇੱਧਰ ਵੇਖੋ, ਢਿੱਲ ਤੇ ਪੂਰੀ ਆ, ਥੋੜੀ ਢਰ ਤੋਂ ਡਰਦੀ ਆ, ਬਿਨਾਂ ਵੰਗੇ ਤੋਂ ਤਿੱਪੀ ਆ, ਕਿਤੇ ਲੱਤ ਨਹੀਂ ਲਾਈ ਮੈੜ ਨੇ, ਤੇ ਕਾਈ ਹੁਣੇ ਅਜੇ ਆ।
ਹਾਂ, ਢਿੱਲ ਬੜੀ ਆ ਲਾਈ, ਵਾਹ। ਹਾਂ ਅੱਛਾ ਠੀਕ ਆ, ਚਲੋ ਤੋਰੀ ਤੋਰੀ ਖੋਲ ਕੇ।
ਜਾ ਪੁੱਤ ਓਏ।
ਲਓ ਸੱਜਣੋ, ਬੈੜ ਬੜੀ ਆ, ਢਿੱਲ ਬੜੀ ਸੋਹਣੀ ਲੱਗੀ, ਕਾਫੀ ਖਲਾਰ ਆ ਜਿੰਨਾ ਵੀ ਆ, ਤੇ ਗੋਲ ਮਟੋਲ ਜੀ ਆ।
ਦੁੱਧ ਭਾਜੀ 14 ਕਿਲੋ ਪਹਿਲੇ ਸੂਏ ਬਣਾਇਆ ਨੇ, ਐਵੇਂ ਗਲਤ ਗੱਲ ਕਰੀਏ ਤੇ ਹੈ।
ਅੱਛਾ ਅੱਗੇ ਨੂੰ ਝਾਲਰ ਝੁੱਲਰ ਵੇਖੋ ਕਿੰਨੀ ਰਾਜੀ ਆ।
ਤੇ ਐਰਕੀ ਵੱਡੀ 15-16 ਕਿਲੋ ਦੇ ਦੂਗੀ।
ਤੋਰਦੀ ਲੰਮੀ ਵੈੜ ਤੋਰੀ ਸੱਜਣੋ, ਇੱਕ ਨਾ ਰਿਕਵੈਸਟ ਮਾੜੀ ਜੀ ਵੇਖਿਓ, ਜਦੋਂ ਅਗਲੇ ਬੰਨੋਂ ਤੁਰਦੀ ਆਵੂ ਨਾ, ਵੇਖੋ ਅੱਗੋਂ ਕਿੰਨਾ ਖਲਾਰ ਆ।
ਲਓ ਜੀ, ਲਓ ਮਹਾਰਾਜ, ਲਓ ਜੀ।
ਲਿਓ ਪਿੱਛੋਂ ਵੀ ਓਨੀ ਚੌੜੀ ਆ, ਕਈ ਅੱਗੋਂ ਹੌਲੀਆਂ ਵੇਖੋ ਤੁਰਦੀ, ਝਾਲਰ ਵੇਖੋ, ਕਿਆ ਬਾਤ ਹੈ।
ਮੁੱਲ ਜਿਹੜਾ ਆਪਾਂ ਕਰ ਦੇਣਾ ਨਾ, ਇਹ ਕਿਸੇ ਨੇ ਨਹੀਂ ਕਰਨਾ।
ਅੱਛਾ ਲਓ ਜੀ, ਚੰਗੀ ਆ ਪੂਰਾ ਫਬਾ ਬਹਾਨੇ ਦਾ ਜਿੰਨਾ ਵੀ ਹੈ ਨਾ, ਸਾਰਾ ਬੈਕਗ੍ਰਾਉਂਡ ਹੀ ਫਬਾ ਕਰੂਗੀ।
ਹਾਂਜੀ, 10 ਦਿਨਾਂ ਨੂੰ, 10 ਦਿਨਾਂ ਨੂੰ ਗਾਂ ਦੱਸੂਗੀ ਵੀ ਮੈਂ ਹੈਗੀ ਆ, ਭਾਵੇਂ ਵੇਚਣ ਵਾਲਾ ਬੰਦਾ ਲੈ ਜੇ, ਕਮਾਈ ਕਰ ਸਕਦਾ ਏ।
ਜਾਇਜ਼ ਆ ਫਿਰ, ਸਹੀ ਗੱਲ ਆ, ਜਾਇਜ਼ ਕਰ ਦਈਏ ਕੀਮਤ।
ਹਾਂਜੀ, ਜਾਇਜ਼ 50,000 ਦੀ ਦੇ ਦਈਏ ਭਾਜੀ, ਕੋਈ 55 ਨਹੀਂ ਕਰਨਾ, 60 ਨਹੀਂ ਕਰਨਾ।
ਹਾਂ ਹੈ ਬਾਈ, 55 ਦੀ ਵੀ ਵੈੜ ਵੇਚਦੀ ਆ, ਪਰ ਆਪਾਂ ਮੁੱਲ ਨਹੀਂ।
ਹਾਂਜੀ, ਚੱਲ 2000 ਛੱਡ ਦਈਏ।
50 ਚੋਂ 1000 ਹੋਰ ਛੱਡ ਗਈ,
ਆਹੋ, ਚੱਲ ਤਿੰਨ ਹੀ ਛੱਡ ਦਿੰਦੇ ਆ, ਤੂੰ ਕੀ ਆਖੇਗਾ ਸੰਧੂ ਸਾਹਿਬ ਵੀ ਮੇਰੇ ਆਖੇ ਲੱਗੇ।
ਚਲ 47 ਦੀ ਜਾਇਜ਼ ਆ, ਜਾਇਜ਼ ਆ ਸੱਜਣੋ, ਲੈ ਜਾਓ ਮੌਕਾ ਇੱਕ ਵਾਰ ਜੀ।
47 ਜੀ, ਹਾਂ ਨਾ। ਹਾਂਜੀ,
ਲਓ ਤੇ ਅੱਗੇ ਸੂਈ ਸਵਾਈ, ਕਿੰਨਾ ਦੁੱਧ ਏ?
12 ਕਿਲੋ ਦੁੱਧ ਲੀਟਰ ਵਾਲਾ, ਨਾੜੂ ਨਾਲ, ਅੱਜ ਚੌਥਾ ਦਿਨ ਵੈੜ ਸੂਈ ਨੂੰ, ਮਗਰ ਵੱਛੀ, ਬਹੁਤੀ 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 ਬਰੀਡ ਦੀ।
ਨਾੜੂ ਨਾਲ ਆ, ਮਗਰ ਕੀ ਵੱਛੀ। ਵਾਹ ਵਾਹ ਵਾਹ, ਤੋਰਿਓ।
ਹਾਂਜੀ ਹਾਂਜੀ,
ਲਓ ਸੱਜਣੋ, ਤੋਰਾ ਚੈੱਕ ਕਰਾਉਣੇ, ਬਿਲਕੁਲ ਜੈਡ ਬਲੈਕ
ਫੁੱਲ ਰਾਜੀ। ਹਾਂਜੀ,
ਸੱਜਣੋ, ਬਿਲਕੁਲ ਜੈਡ ਬਲੈਕ।
ਫੁੱਲ ਰਾਜੀ।
ਰਾਜੀ ਤੇ ਵੀ ਬੜੀ ਆਉਂਦੇ ਆ।
ਹਾਂ, ਗੁੰਦੀ ਪਈ ਆ ਕੇ
ਮੈਂ ਤਾਂ ਨਾ ਐਰਕੀ ਆੜਤੀਆਂ ਦੇ ਸਰਾਣੇ ਵਰਗੇ ਹੀ ਕੱਢ ਕੱਢ ਮਾਰੇ ਸਾਰੇ।
ਸਰਾਣੇ ਵਾਲਾ ਹੀ ਕੰਮ ਕਰਤਾ ਯਾਰ ਤੇ ਵਾਲਾ ਕਰੇ।
ਵਾਕਿਆ ਯਾਰ ਪਸ਼ੂ ਰਾਜੀ ਬੜੇ ਆ।
ਆਹੋ ਆਹੋ, ਇਹ ਜਿਹੜਾ ਜਿੰਨੇ ਵੇਖ ਲਈ ਉਹ ਲੈ ਗਏ।
ਹਾਂ
ਪਹਿਲੀ ਵੀਡੀਓ ਜਿੰਨੇ ਵੇਖ ਲਈ ਨਾ ਉਦੋਂ ਦੀ ਮੈਂ ਇਹਨੂੰ, ਤੇ ਮੁੜ ਕੇ ਦੂਜੇ ਜਾਣੇ ਪਿੱਛੋਂ ਤੋਂ ਉਹ ਲਾਉਂਦੇ ਰਹੇ ਆ ਵੀ ਭਾਜੀ ਸਾਨੂੰ ਦੇਣੀ, ਸਾਨੂੰ ਦੇਣੀ।
ਹਾਂਜੀ ਹਾਂਜੀ, ਇਦਾਂ ਹੀ ਹੈ ਜੀ, ਸਮਾਂ ਫਿਰ ਲੰਘ ਗਿਆ ਨਾ।
ਮੈਂ ਹੁਣ ਮਾਝੀ ਇੱਕ ਹੀ ਤੇ।
ਲਓ ਜੀ,
ਹਾਂਜੀ,
ਧਿਆਨ ਨਾਲ, ਧਿਆਨ ਲਓ ਸੱਜਣ।
ਕਾਲੀ ਪੈਂਦੀ ਥੋੜੀ ਜਿਹੀ।
ਹਾਂ ਲਓ ਆ ਜੇ ਥਾਣ, ਠੀਕ ਆ, ਤੇ ਬਿਲਕੁਲ ਜੈਡ ਬਲੈਕ, ਰਾਜੀ ਚੰਗੀ ਜੀ।
ਯਾਰ ਦੀ ਬੁਈ ਵੇ ਝੋੜੀ ਹੋਈ ਹੋਵੇ। ਹਾਂਜੀ,
ਦੁੱਧ ਕਿੰਨਾ ਦੱਸਿਆ ਹੁਣ ਮੌਕੇ ਦਾ?
12 ਕਿਲੋ ਭਾਜੀ, 12 ਕਿਲੋ ਦੁੱਧ ਆ, ਝੂਠ ਨਹੀਂ ਮਾਰ ਕੇ, ਭਾਵੇਂ ਕੋਈ ਦੋ ਟਾਈਮ ਆਨਲਾਈਨ ਚ ਵਾਲੇ, ਭਾਵੇਂ ਕੋਈ ਇੱਥੇ ਆ ਕੇ ਚੋਵੇ।
12। ਹਾਂ ਤੇ ਰੇਟ
ਰੇਟ 50 ਦੀ ਦੇ ਦਈਏ ਜੀ, ਯੈਸ ਨਾ ਦੋ ਘੱਟ,
ਜੈਸ ਨੋ? ਇੱਕੋ ਹੀ ਕਰਦੇ, ਲੀਕ ਹੀ ਮਾਰਦੇ।
47,000 ਦੀ ਇਹ ਤੇ 47 ਦੀ ਉਹ।
ਨਹੀਂ, 45 ਦੀ ਕਰਦੇ ਇਹ ਰਲਵਾਂ ਆ ਜਾਊਗਾ ਕੰਮ।
ਹਾਂ ਨਾ ਕਰ, ਚੱਲ ਜੇ ਤੂੰ ਖੁਸ਼ ਆ ਤੇ ਅਸੀਂ ਤੈਨੂੰ ਨਹੀਂ ਨਾਰਾਜ਼ ਕਰਨਾ।
ਚੱਲ ਸੇ ਜੱਟਾ ਜਾਣ ਦੇ।
ਹਾਂ,
45 ਦੀ ਆ ਗਈ ਮੈਂ ਸੂਈ ਦੁੱਧ।
ਮੈਂ ਆ ਗਈ ਸੂਈ ਜੀ, 10 ਦਿਨਾਂ ਦੀ, 15 ਦੀ ਲਾਵੇ ਕੋਈ। ਹਾਂ ਬੱਚਾ।
ਲਓ ਜੀ ਆ ਬੱਚਾ,
ਹਾਂਜੀ, 8 ਕਿਲੋ ਦੁੱਧ ਲੀਟਰ ਵਾਲਾ ਉਹ ਦੁੱਧ ਭਾਵੇਂ 9 ਕਿਲੋ ਹੋਵੇ, ਪਰ ਆਪਾਂ 8 ਕਿਲੋ ਭਾਜੀ ਆਖਣਾ ਹੈ।
ਚਲੋ ਤੋਰ ਦੇ ਵੀ।
ਹਾਂਜੀ।
ਸੱਜਣੋ, 8 ਕਿਲੋ ਦੁੱਧ ਜੇ ਤੇ ਕੱਟਾ ਮਗਰ ਜੇ। ਨਾ ਲੈ ਆ ਸੱਜਣਾ। ਤੇ ਇਹਦਾ ਬਈ ਸ਼ਮਸ਼ੇਰ ਸਿੰਘ ਰੇਟ?
2,70,000।
ਹਾਂ ਨਾ?
65,000 ਦੀ।
65 ਦੀ?
65 ਦੀ।
1000 ਹੋਰ ਘਟਾ ਦੇ ਯਾਰ।
64,000 ਦੀ ਹੋ ਗਈ ਜੀ।
ਲਾਸਟ ਹੀ ਆ।
ਹਾਂਜੀ।
ਲਓ ਸੱਜਣੋ, ਇਹ ਲਾਸਟ 64,000, ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ।